ਕਿ ਪਾਣੀ ਦਿਓ। ਉੱਥੇ ਬਿਲਕੁਲ ਪੰਜਾਬ ਪੁਲਿਸ ਲੱਗ ਚੁੱਕੀ ਹੈ।
ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਵੀ ਬੂੰਦ ਐਕਸੈਸ ਵਾਟਰ ਪੰਜਾਬ ਹਰਿਆਣੇ ਨੂੰ ਨਹੀਂ ਦੇਗਾ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਦੇ ਲਈ ਜਿੰਨੀ ਮਰਜ਼ੀ ਵੱਡੀ ਲੜਾਈ ਲੜਨੀ ਪਏ, ਇਹਦੇ ਲਈ ਜੋ ਮਰਜ਼ੀ ਕਰਨਾ ਪਏ, ਸਰਦਾਰ ਭਗਵੰਤ ਸਿੰਘ ਮਾਨ ਜੀ ਬੜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਸ ਮੁੱਦੇ ਲਈ ਆਪਾਂ ਸਾਰੇ ਇਕੱਠੇ ਹੋਏ ਆ, ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪਾਣੀ ਭਾਖੜਾ ਤੋਂ ਬਾਰ-ਬਾਰ ਹਰਿਆਣਾ ਐਕਸੈਸ ਵਾਟਰ ਮੰਗਦਾ ਪਿਆ, ਉਹ ਬਿਲਕੁਲ ਨਹੀਂ ਦਿੱਤਾ ਜਾ ਸਕਦਾ। ਉਹ ਕਿਉਂ ਨਹੀਂ ਦਿੱਤਾ ਜਾ ਸਕਦਾ? ਜਿਹੜਾ ਉਹਨਾਂ ਦਾ ਹਿੱਸਾ ਬਣਦਾ ਸੀਗਾ, ਉਹ ਪਾਣੀ ਅਸੀਂ ਆਲਰੇਡੀ ਦੇ ਚੁੱਕੇ ਹਾਂ। ਆਲਰੇਡੀ ਉਹਨਾਂ ਨੂੰ ਉਹਨਾਂ ਦਾ ਹਿੱਸੇ ਦਾ ਪਾਣੀ ਦਿੱਤਾ ਜਾ ਚੁੱਕਿਆ ਹੈ। ਬੀਬੀਐਮਬੀ ਦੀ ਤੇਈ ਅਪ੍ਰੈਲ ਨੂੰ ਜਿਹੜੀ ਮੀਟਿੰਗ ਹੋਈ, ਉਸ 'ਚ ਹਰਿਆਣੇ ਵੱਲੋਂ ਪ੍ਰਪੋਜ਼ਲ ਆਇਆ ਔਰ ਪੰਜਾਬ ਦੇ ਕ੍ਰਿਸ਼ਨ ਕੁਮਾਰ ਆਈਏਐਸ ਉੱਥੇ ਪ੍ਰੈਜ਼ੈਂਟ ਸੀਗੇ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਹੁਣ ਐਕਸਟਰਾ ਵਾਟਰ ਨਹੀਂ ਹੈ। ਉੱਥੇ ਇਹ ਗੱਲ ਕੀਤੀ ਗਈ ਕਿ ਪਿਛਲੇ ਕਈ ਸਾਲਾਂ 'ਚ ਦਿੱਤਾ ਜਾ ਰਿਹਾ ਸੀਗਾ। ਉਸ ਟਾਈਮ ਤੇ ਇਸ ਲਈ ਦਿੱਤਾ ਜਾ ਰਿਹਾ ਸੀਗਾ ਕਿ ਸਾਡਾ ਜਿਹੜਾ ਇਰੀਗੇਸ਼ਨ ਸਿਸਟਮ ਹੈ, ਜਿਹੜੀਆਂ ਖਾਲਾਂ ਨੇ, ਉਹ ਸੁੱਕ ਚੁੱਕੀਆਂ ਸੀਗੀਆਂ, ਟੇਲਾਂ ਤੱਕ ਪਾਣੀ ਨਹੀਂ ਜਾਂਦਾ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਜਦ ਪਾਵਰ 'ਚ ਆਈ, ਜਦ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ ਸਤਾਰਾਂ ਪਰਸੈਂਟ ਖਾਲਾਂ 'ਚ ਪਾਣੀ ਸੀਗਾ। ਅੱਜ ਉਹ ਅਠੱਤਰ ਪਰਸੈਂਟ ਪਾਣੀ ਖਾਲਾਂ 'ਚੋਂ ਪੈਣ ਲੱਗ ਪਏ। ਇਸ ਕਰਕੇ ਸਾਡੇ ਕੋਲ ਕੋਈ ਐਕਸੈਸ ਵਾਟਰ ਨਹੀਂ ਹੈ ਜਿਹਦੇ ਤਹਿਤ ਉਹਨਾਂ ਨੂੰ ਦਿੱਤਾ ਜਾਏ। ਹਰਜੋਤ ਬੈਂਸ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਉਹਨਾਂ ਨੂੰ ਨੰਗਲ ਡੈਮ ਭੇਜਤਾ ਹੈ। ਪੰਜਾਬ ਪੁਲਿਸ ਉੱਥੇ ਲੱਗ ਚੁੱਕੀ ਹੈ। ਉੱਥੋਂ ਦਾ ਜਿਹੜਾ ਹੈੱਡ ਹੈਗੇ ਨੇ, ਹੈੱਡ ਮਤਲਬ ਜਿੱਥੋਂ ਪਾਣੀ ਛੱਡਿਆ ਜਾਂਦਾ, ਉਸ ਤੇ ਪੰਜਾਬ ਪੁਲਿਸ ਨੇ ਆਪਣਾ ਕੰਟਰੋਲ ਕਰ ਲਿਆ ਹੈ। ਸਾਡੇ ਮੰਤਰੀ ਸਾਹਿਬ ਉੱਥੇ ਬੈਠ ਚੁੱਕੇ ਨੇ। ਬਿਲਕੁਲ ਵੀ ਪਾਣੀ ਐਕਸੈਸ ਵਾਟਰ ਜਿਹੜਾ ਉਹ ਮੰਗਦੇ ਪਏ ਹੈ, ਉਹਨਾਂ ਨੂੰ ਨਹੀਂ ਛੱਡਿਆ ਜਾਏਗਾ ਮਈ ਤੱਕ ਦੇ ਮਹੀਨੇ ਦੇ ਅੰਦਰ, ਕਿਉਂਕਿ ਸਾਡਾ ਹੁਣ ਝੋਨਾ ਲੱਗਣ ਦਾ ਵੀ ਟਾਈਮ ਆ ਚੁੱਕਿਆ ਹੈ ਔਰ ਸਾਨੂੰ ਪਾਣੀ ਚਾਹੀਦਾ ਝੋਨੇ ਲਈ। ਅਸੀਂ ਪੰਜਾਬ ਦੀ ਖੇਤੀ ਨੂੰ ਸਫਰ ਨਹੀਂ ਕਰਨ ਦਾਂਗੇ। ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ, ਉਹ ਬਾਰ-ਬਾਰ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ ਤੰਗ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਤੰਗ ਨਹੀਂ ਹੋਣ ਦੇਣਾ, ਉਹਨਾਂ ਨੂੰ ਪਾਣੀ ਦੀ ਕੋਈ ਘਾਟ ਨਹੀਂ ਹੋਣ ਦੇਣੀ। ਔਰ ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪਲਾਨ ਬਣਾਇਆ, ਉਹਨੂੰ ਸਕਸੈਸਫੁਲ ਕਰਾਂਗੇ। ਬਿਲਕੁਲ ਵੀ ਪਾਣੀ ਉੱਥੇ ਜਾਣ ਨਹੀਂ ਦੇਵਾਂਗੇ।
ਜੇ ਬੀਜੇਪੀ ਕਹਿੰਦੀ ਹੈ, ਜੇ ਸੈਂਟਰ ਸਰਕਾਰ ਕਹੂਗੀ ਤਾਂ ਦੇਣਾ ਪਊਗਾ ਸਾਨੂੰ।
ਸੈਂਟਰ ਸਰਕਾਰ ਨੇ ਕੱਲ ਰਾਤੀ ਸੁਣ ਲਓ ਕੀ ਕੀਤਾ।
ਬੜਾ ਲੰਬਾ ਕਾਲਾ ਦੌਰ ਦੇਖਿਆ, ਪੰਜਾਬ ਦੇ ਲੋਕ ਬੜੇ ਅਵੇਅਰ ਨੇ ਆਪਣੇ ਹੱਕਾਂ ਨੂੰ ਲੈ ਕੇ।
ਜਿਹੜਾ ਬੀਬੀਐਮਬੀ ਦਾ ਅਫਸਰ ਸੀਗਾ, ਜਿਹਦੀ ਇਹ ਰਿਸਪੌਂਸਿਬਿਲਿਟੀ ਸੀਗੀ, ਉਹਨੂੰ ਰਾਤ ਰਾਤ 'ਚ ਬਦਲਤਾ।
ਪੰਜਾਬ ਦੇ ਲੋਕ ਤਾਂ ਜਾਣੇ ਜਾਂਦੇ ਨੇ ਕਿ
ਇਸ ਲਈ ਬਦਲਤਾ ਵੀ ਪੁਰਾਣਾ ਅਫਸਰ ਕਹਿੰਦਾ ਸੀ ਜੀ ਮੈਂ ਗਲਤ ਕੰਮ ਨਹੀਂ ਕਰਾਂਗਾ।
ਵਚਨਬੱਧ ਨੇ ਔਰ ਜਾਣੇ ਜਾਂਦੇ ਨੇ। ਪੰਜਾਬ ਦੀ ਇੱਕ ਯੂਐਸਪੀ ਹੈ ਕਿ ਅਗਰ ਤੁਸੀਂ ਪੰਜਾਬ ਦੇ ਸੰਕਟ ਕਰੋਗੇ, ਪੰਜਾਬ ਦੀ ਜਨਤਾ ਕਦੇ ਬੇਰੰਗ ਨਹੀਂ ਕਰਦੀ।
ਉਹ ਰਾਤ ਰਾਤ 'ਚ ਅਫਸਰ ਬਦਲਿਆ ਗਿਆ ਔਰ ਅਫਸਰ ਬਦਲ ਕੇ ਉਸ ਤੇ ਪ੍ਰੈਸ਼ਰ ਦਿੱਤਾ ਗਿਆ ਵੀ ਜਿਹੜੇ ਹੈੱਡ ਨੇ ਉਹਨਾਂ ਨੂੰ ਖੋਲ੍ਹਿਆ ਜਾਵੇ ਤਾਂ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ।
ਔਰ ਪੰਜਾਬ ਦੇ ਅੰਦਰ ਬੀਜੇਪੀ ਹੋਵੇ ਜਾਂ ਹਰਿਆਣਾ ਦੀ ਬੀਜੇਪੀ ਹੋਵੇ ਜਾਂ ਨਾਇਬ ਸੈਣੀ ਹੋਣ ਜਾਂ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਕਿ ਪੰਜਾਬ ਦੇ ਅੰਦਰ ਹੁਣ ਸਮਝੌਤਾ ਕਰਨ ਵਾਲੀਆਂ ਸਰਕਾਰਾਂ ਨਹੀਂ ਹੈਗੀਆਂ।
ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਫੈਸਲਾ ਲੈ ਲਿਆ ਔਰ ਇਸ ਪਾਣੀ ਦੇ ਹੈੱਡ ਦੇ ਉੱਤੇ ਜਿਹੜਾ ਕੰਟਰੋਲ ਹੈ, ਉਹ ਪੰਜਾਬ ਪੁਲਿਸ ਨੇ ਤੇ ਸਾਡੇ ਮੰਤਰੀ ਸਾਹਿਬ ਜਿਹੜੇ ਕਿ ਉੱਥੋਂ ਐਮਐਲਏ ਵੀ ਨੇ, ਹਰਜੋਤ ਸਿੰਘ ਬੈਂਸ ਜੀ, ਉਹ ਉੱਥੇ ਚਲੇ ਗਏ ਨੇ।
ਇਹ ਆਪਣੇ ਫਾਰਮ ਹਾਊਸਾਂ ਲਈ, ਆਪਣੇ ਟਰਾਂਸਪੋਰਟਾਂ ਲਈ, ਆਪਣੇ ਬਾਲਾਸਰ ਫਾਰਮ ਹਾਊਸ ਲਈ ਤੁਹਾਡੇ ਨਾਲ ਸਮਝੌਤਾ ਕਰ ਲੈਣਗੇ। ਹੁਣ ਪੰਜਾਬ ਦੇ ਅੰਦਰ ਚੁਰਾਨਵੇਂ ਪਚਾਨਵੇਂ ਇਹ ਨੰਬਰ ਵਾਲੀ ਇੱਕ ਮਜ਼ਬੂਤ ਸਰਕਾਰ ਹੈ, ਜਿਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ, ਔਰ ਇਹ ਸਰਕਾਰ ਕਿਸੇ ਤੋਂ ਦਬਣ ਵਾਲੀ ਨਹੀਂ, ਇਹ ਸਰਕਾਰ ਕਿਸੇ ਤੋਂ ਡਰਨ ਵਾਲੀ ਨਹੀਂ, ਇਹ ਸਰਕਾਰ ਪੰਜਾਬ ਦੇ ਹੱਕਾਂ ਦੇ ਲਈ।
ਉਹ ਉੱਥੇ ਜਾ ਕੇ ਹੈੱਡ ਤੇ ਕੰਟਰੋਲ ਲੈਣਗੇ ਤੇ ਇੱਕ ਵੀ ਬੂੰਦ ਐਕਸਟਰਾ ਪੰਜਾਬ ਤੋਂ ਹਰਿਆਣੇ ਨੂੰ ਨਹੀਂ ਜਾਏਗੀ। ਧੰਨਵਾਦ। ਕਰ ਰਹੇ ਕਿ ਅਸੀਂ ਇਸ ਚੀਜ਼ ਦੇ ਹੱਕ 'ਚ ਹਾਂ ਕਿ
ਮੈਡਮ, ਅੱਜ ਧਰਨੇ ਪਰ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਹਰਿਆਣੇ ਵਾਲੇ ਤਾਂ ਸਾਰੇ ਇਕੱਠੇ ਤੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੀ ਕਹਿ ਰਹੀ ਹੈ?
ਜੀ, ਅੱਜ ਬਿਲਕੁਲ ਅਸੀਂ ਕੇਂਦਰ ਸਰਕਾਰ ਦੇ ਵਿਰੁੱਧ, ਕੇਂਦਰ ਦੀ ਬੀਜੇਪੀ ਸਰਕਾਰ ਦੇ ਵਿਰੁੱਧ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਕੇਂਦਰ ਸਰਕਾਰ ਹਮੇਸ਼ਾ ਤੋਂ ਹੀ ਪੰਜਾਬ ਨਾਲ ਮਤਰੇਵਾ ਵਿਵਹਾਰ ਕਰਦੀ ਰਹੀ ਹੈ, ਹਰ ਚਾਹੇ ਉਹ ਕਿਸੇ ਵੀ ਮੁੱਦੇ ਤੇ ਹੋਵੇ, ਤੇ ਅੱਜ ਫੇਰ ਇੱਕ ਵਾਰੀ ਬੀਜੇਪੀ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਮਤਰੇਵਾ ਵਿਵਹਾਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਹੈ ਤੇ ਕਿੱਥੇ ਨੇ ਭਾਰਤੀ ਜਨਤਾ ਪਾਰਟੀ ਵਾਲੇ? ਅਸੀਂ ਤਾਂ ਅੱਜ ਇਹਨਾਂ ਨੂੰ ਆਵਾਜ਼ ਕਰ ਰਹੇ ਹਾਂ, ਚੈਨਲਾਂ ਤੇ ਬੈਠ ਕੇ ਬੋਲਦੇ ਨੇ ਕਿ ਜੀ ਨਹੀਂ ਜੀ, ਅਸੀਂ ਪਾਣੀ ਨਹੀਂ ਜਾਣ ਦਾਂਗੇ। ਇੱਕ ਵੀ ਬੰਦੇ ਨੇ ਚਿੱਠੀ ਨਹੀਂ ਲਿਖੀ। ਅਮਨ ਅਰੋੜਾ ਜੀ ਨੇ ਜਾਖੜ ਸਾਹਿਬ ਨੂੰ ਅੱਜ ਚਿੱਠੀ ਲਿਖੀ ਸੀ ਕਿ ਭਾਈ ਸਾਹਿਬ, ਆਪਣਾ ਆਪਣਾ ਸਟੈਂਡ ਕਲੀਅਰ ਕਰੋ। ਉਹਨਾਂ ਦਾ ਸਟੈਂਡ ਕੀ ਹੋਣਾ?
ਔਰ ਲੇਕਿਨ ਇਸ ਵਾਰ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਹੈ ਉਹ ਕਿਸੇ ਵੀ ਸਟੇਟ ਲਈ ਇਸ ਟਾਈਮ ਮੁਹੱਈਆ ਨਹੀਂ ਕਰਾਇਆ ਜਾਏਗਾ।
ਉਹ ਤਾਂ ਇੱਕ ਤਰ੍ਹਾਂ ਦੇ ਕਠਪੁਤਲੀਆਂ ਨੇ ਸੈਂਟਰ ਵਾਲਿਆਂ ਦੀ। ਅੱਜ ਉਹਨਾਂ ਦੀ ਲੋੜ ਹੈ ਸੜਕਾਂ ਤੇ ਆਉਣ, ਅੱਜ ਕਹਿਣ ਸੈਂਟਰ ਨੂੰ, ਜਿਹੜੀ ਉਹਨਾਂ ਦੀ ਸਰਕਾਰ ਹੈ, ਕਿ ਜਿਸ ਹਿਸਾਬ ਦਾ ਤੁਸੀਂ ਜ਼ੁਲਮ ਸ਼ੁਰੂ ਕਰ ਰਹੇ ਹੋ, ਇਹ ਪੰਜਾਬ ਨੇ ਸਹਿਣ ਨਹੀਂ ਕਰਨਾ।
ਇਹਦੇ ਉੱਤੇ ਪੰਜਾਬ ਸਰਕਾਰ ਬੜੀ ਹੀ ਕਾਬਜ਼ ਤੌਰ ਤੇ ਬੜੀ ਹੀ ਸਾਡੀ ਇਹਦੀ ਸਖਤ ਨਿਖੇਧੀ ਕਰਦੇ ਹਾਂ ਕਿ ਬੀਬੀਐਮਬੀ ਦੇ ਰਾਹੀਂ ਜਿਹੜੀ ਅੱਜ ਇਹ ਕੋਸ਼ਿਸ਼ ਹੋ ਰਹੀ ਹੈ, ਉਸ ਨੂੰ ਉਸ ਦੀ ਸਖਤ ਅਸੀਂ ਨਿਖੇਧੀ ਕਰਦੇ ਹਾਂ।
ਨਾਇਬ ਸੈਣੀ ਰੋਜ਼ ਦੂਜੇ ਦਿਨ ਪੰਜਾਬ ਨੂੰ ਆ ਜਾਂਦੇ ਨੇ, ਪਰ ਜਦ ਪਾਣੀ ਦੀ ਗੱਲ ਹੋਈ ਤਦੋਂ ਕਹਿੰਦੇ ਨਹੀਂ, ਸਾਨੂੰ ਪਾਣੀ ਚਾਹੀਦਾ। ਇਸ ਕਰਕੇ ਡਬਲ ਸਟੈਂਡ ਨੇ ਇਹਨਾਂ ਦੇ। ਅੱਜ ਲੋੜ ਹੈ ਸਾਰੀਆਂ ਪਾਰਟੀਆਂ ਇਕੱਠੇ ਹੋਈਏ, ਇਕੱਠੇ ਹੋ ਕੇ ਸੈਂਟਰ ਦਾ ਗਲਾ ਫੜੀਏ।
ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਹਾ ਹੈ ਕਿ ਜਦੋਂ ਦੇਖੋ ਬੀਬੀਐਮਬੀ ਨੇ ਇੱਕ ਪਾਣੀ ਨਿਯਤ ਕੀਤਾ, ਤਿੰਨ ਸਟੇਟਸ ਦਾ ਪਾਣੀ ਨਿਯਤ ਕੀਤਾ, ਰਾਜਸਥਾਨ ਨੂੰ ਵੀ ਕੁਝ ਪਾਣੀ ਨਿਯੁਕਤ ਕੀਤਾ ਗਿਆ, ਇਸੇ ਤਰੀਕੇ ਹਰਿਆਣਾ ਨੂੰ ਕੁਝ ਪਾਣੀ ਨਿਯਤ ਕੀਤਾ ਗਿਆ, ਪੰਜਾਬ ਨੂੰ ਵੀ ਕੀਤਾ ਗਿਆ।
ਜਿੱਦਾਂ ਗੋਡੇ ਦੇ ਉੱਤੇ ਰੱਖ ਕੇ ਨਾ ਜਿਵੇਂ ਪਾਣੀ ਧੱਕੇ ਨਾਲ ਲੈ ਕੇ ਜਾ ਰਹੇ, ਪੰਜਾਬ ਤੋਂ ਪਾਕਿਸਤਾਨ ਨੇ ਲੈ ਕੇ, ਪਰ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਹੈ, ਇਕੱਠੇ ਹੋ,
ਸੋ ਜਦੋਂ ਜਦੋਂ ਹਰਿਆਣਾ ਨੇ ਆਪਣਾ ਪਾਣੀ, ਇਹ ਜਿਹੜਾ ਪਾਣੀ ਦੀ ਨਿਯਤੀ ਹੈਗੀ ਹੈ, ਇਹ ਹਰ ਸਾਲ ਇੱਕੀ ਮਈ ਤੋਂ ਲੈ ਕੇ ਵੀਹ ਮਈ ਤੱਕ ਦੀ ਤੈਅ ਕੀਤੀ ਜਾਂਦੀ ਹੈ ਕਿ ਇਸ ਸਾਲ ਦੇ ਦੌਰਾਨ ਤੁਹਾਨੂੰ ਇੰਨਾ ਪਾਣੀ ਮਿਲੇਗਾ। ਹੁਣ ਮੁੱਦਾ ਇਹ ਹੈ ਕਿ ਜਦੋਂ ਹਰਿਆਣਾ ਨੇ ਆਪਣਾ ਇਕੱਤੀ ਮਾਰਚ ਤੱਕ ਆਪਣੇ ਹਿੱਸੇ ਦਾ ਸਾਰਾ ਪਾਣੀ ਕੰਜ਼ਿਊਮ ਕਰ ਲਿਆ, ਉਸ ਤੋਂ ਬਾਅਦ ਉਹਨਾਂ ਕੋਲ ਆਪਣੇ ਲੋਕਾਂ ਨੂੰ ਦੇਣ ਲਈ, ਪੀਣ ਲਈ ਵੀ ਪਾਣੀ ਨਹੀਂ ਸੀ ਬਚਿਆ। ਸੋ ਉਹਨਾਂ ਨੇ, ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਪਾਣੀ ਦਿੱਤਾ ਜਾਵੇ, ਸਾਡੇ ਲੋਕਾਂ ਕੋਲ ਪੀਣ ਲਈ ਵੀ ਪਾਣੀ ਨਹੀਂ ਹੈ। ਤੇ ਉਹਨਾਂ ਦੀ ਬੇਨਤੀ ਦੇ ਤਹਿਤ ਮੈਂ ਇੱਥੇ ਮੈਂਸ਼ਨ ਕਰਨਾ ਚਾਹੁੰਦੀ ਹਾਂ, ਮਾਨਵਤਾ ਦੇ ਆਧਾਰ ਦੇ ਉੱਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਾਣੀ ਜਿਹੜਾ ਹੈ ਚਾਰ ਹਜ਼ਾਰ ਕਿਊਸੈਕ ਪਾਣੀ ਜਿਹੜਾ ਪਰ ਡੇ ਦਾ ਹਰਿਆਣਾ ਨੂੰ ਦੇਣ ਦੀ ਮੁਕੱਰਰ ਕੀਤਾ ਔਰ ਅਸੀਂ ਦੇ ਵੀ ਰਹੇ ਹਾਂ। ਛੇ ਅਪ੍ਰੈਲ ਤੋਂ ਲੈ ਕੇ ਇਹ ਪਾਣੀ ਰੈਗੂਲਰ ਜਾ ਰਿਹਾ ਸੀ, ਪਰ ਜਦੋਂ ਹਰਿਆਣਾ ਸਰਕਾਰ ਦਾ ਲਾਲਚ ਵਧਿਆ ਔਰ ਨਾਇਬ ਸੈਣੀ ਜੀ ਨੇ ਇਹ ਕਰਨ ਦੀ ਕੋਸ਼ਿਸ਼ ਕੀਤੀ ਕਿ ਪੀਣ ਵਾਲੇ ਪਾਣੀ ਦੇ ਆਧਾਰ ਦੇ ਉੱਤੇ ਹੁਣ ਸਿੰਚਾਈ ਲਈ ਵੀ ਪਾਣੀ ਉਹਨਾਂ ਨੇ ਵਧਾ ਕੇ ਸਾਡੇ ਤੋਂ ਪਚਾਸੀ ਸੌ ਕਿਊਸੈਕ ਪਾਣੀ ਦੀ ਮੰਗ ਕੀਤੀ ਪੰਜਾਬ ਸਰਕਾਰ ਤੋਂ, ਤਾਂ ਉੱਥੇ ਸਰਾਸਰ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਇਹ ਪਾਣੀ ਸਿੰਚਾਈ ਲਈ ਵਰਤਿਆ ਜਾਣਾ ਚਾਹੀਦਾ। ਤੇ ਪੰਜਾਬ ਸਰਕਾਰ ਇਹ ਪਾਣੀ ਕਿਵੇਂ ਦੇ ਸਕਦੀ ਹੈ? ਸਾਡੇ ਆਪਣੇ ਤਿੰਨਾਂ ਡੈਮਾਂ ਦਾ ਪਾਣੀ ਇਸ ਟਾਈਮ ਲਿਮਿਟ ਤੋਂ ਥੱਲੇ ਚੱਲ ਰਿਹਾ, ਰੇਂਜ ਤੋਂ ਥੱਲੇ ਚੱਲ ਰਿਹਾ। ਸੋ ਅਸੀਂ ਹਰਿਆਣਾ ਨੂੰ ਜਾਂ ਕਿਸੇ ਵੀ ਹੋਰ ਸਟੇਟ ਨੂੰ ਇਸ ਸਮੇਂ ਇੱਕ ਵੀ ਬੂੰਦ ਪਾਣੀ ਦੇਣ ਦੇ ਵਿਚਾਰ ਅਧੀਨ ਨਹੀਂ ਹੈਗੇ, ਨਾ ਹੀ ਅਸੀਂ ਦੇ ਸਕਦੇ ਹਾਂ, ਨਾ ਹੀ ਪੰਜਾਬੀਆਂ ਨਾਲ ਧੱਕਾ ਹੋਣ ਦੇਵਾਂਗੇ। ਔਰ ਪੰਜਾਬ ਦੇ ਪੰਜਾਬੀਆਂ ਦੇ ਜਿਹੜੇ ਪਾਣੀ ਦੀ ਰਾਖੀ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮੁਮਕਿਨ ਤੌਰ ਤੇ ਜਿੱਥੋਂ ਤੱਕ ਸਾਡੇ ਕੋਲ ਸੰਭਵ ਹੋਇਆ, ਇਹਦੇ ਲਈ ਭਾਵੇਂ ਸਾਨੂੰ ਆਪਣੀ ਜਾਨ ਵੀ ਕਿਉਂ ਨਾ ਦੇਣੀ ਪਵੇ, ਅਸੀਂ ਇਹ ਜਿਹੜਾ ਧੱਕਾ ਹੈ ਕੇਂਦਰ ਸਰਕਾਰ ਦਾ, ਇਹ ਬਰਦਾਸ਼ਤ ਨਹੀਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।